ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਜੈ ਭੀਮ। ਸੋ ਅੱਜ ਪਿੰਡ ਬੀਨੇਵਾਲ ਦੀ ਧਰਤੀ ਤੇ ਪਹੁੰਚੇ ਹਾਂ, ਦਾ ਗਰੇਟ ਚਮਾਰ ਇੰਟਰਨੈਸ਼ਨਲ ਸੰਸਥਾ ਰਜਿਸਟਰਡ, ਔਰ ਨਾਲ ਹੀ ਸਾਡੇ ਅਸ਼ਵਨੀ ਜੀ ਭੀਮ ਆਰਮੀ ਤੋਂ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ, ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦੇ ਨਾਂ ਤੇ ਫ੍ਰੀ ਟਿਊਸ਼ਨ ਸੈਂਟਰ ਜਿਹੜਾ ਉਹ ਇਸੇ ਪ੍ਰਬੰਧਕ ਕਮੇਟੀ ਦੇ ਵੱਲੋਂ, ਐਕਸੀਅਨ ਸ੍ਰੀ ਪੁਰਸ਼ੋਤਮ ਜੀ ਵੱਲੋਂ, ਨਾਲ ਹੋਰ ਉਹਨਾਂ ਦੇ ਸਾਥੀ ਜਿਹੜੇ ਇਹ ਉਪਰਾਲਾ ਜਿਹੜਾ ਕੀਤਾ ਗਿਆ, ਕਿਉਂਕਿ ਜਿਹੜਾ ਇੱਕ ਬੱਚਿਆਂ ਨੂੰ ਪੜ੍ਹਾਉਣਾ, ਵਿੱਦਿਆ ਪ੍ਰਾਪਤ ਕਰਨ ਦੇ ਵਾਸਤੇ ਜਿਹੜਾ ਯੋਗਦਾਨ ਪਾਉਣਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਉਹ ਵਿੱਦਿਆ ਤੋਂ ਬਿਨਾਂ ਜਿਹੜਾ ਜੀਵਨ ਉਹ ਅਧੂਰਾ ਹੈ। ਗੁਰੂਆਂ ਮਹਾਂਪੁਰਸ਼ਾਂ ਨੇ ਵੀ ਇਹੀ ਸਮਝਾਇਆ ਤੇ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਵੀ ਇਹੀ ਸਮਝਾਉਂਦੇ ਆ ਕਿ ਆਪਾਂ ਜਿੰਨੇ ਬੱਚੇ ਪੜ੍ਹ ਲਿਖਦੇ ਹਨ, ਉਹ ਪੜ੍ਹ ਕੇ ਆਪਣੇ ਅੱਛੇ ਭਵਿੱਖ ਜਿਹੜਾ ਬਣਾਉਣ, ਤਾਂ ਕਿ ਆਪਣੀ ਤਰੱਕੀ ਜਿਹੜੀ ਆ, ਆਪ ਆਪਣਾ ਜੀਵਨ ਦਾ ਭਲਾ ਜਿਹੜਾ ਕਿਸ ਤਰ੍ਹਾਂ ਜੀਵਨ ਜੀਣਾ ਹੈ। ਸਤਿਗੁਰੂ ਮਹਾਰਾਜ ਇਹਨਾਂ ਨੂੰ ਬਲ ਬਖਸ਼ਿਸ਼ ਕਰਨ ਜੀ। ਸੋ ਫਿਰ ਇਸ ਵਾਰ ਜੋ ਧੰਨਵਾਦ ਕਰਦੇ ਹਾਂ ਪ੍ਰਬੰਧਕ ਕਮੇਟੀ ਦਾ, ਇੱਥੇ ਦੇ ਬੀਨੇਵਾਲ ਦਾ। ਜੈ ਗੁਰਦੇਵ, ਧੰਨ ਗੁਰਦੇਵ।